ਅਸੀਂ ਬਾਣੀ ਪੜ੍ਹ ਵੀ ਲਈ, ਅਸੀਂ ਬਾਣੀ ਸੁਣ ਵੀ ਲਈ, ਪਰ ਅਸੀਂ ਪ੍ਰੇਮ ਨਹੀਂ ਕੀਤਾ। ਅਸੀਂ ਪ੍ਰੇਮ ਦੇ ਨਾਲ ਪੜ੍ਹੀ ਨਹੀਂ, ਪ੍ਰੇਮ ਦੇ ਨਾਲ ਸੁਣੀ ਨਹੀਂ ਤੇ ਨਾ ਹੀ ਅਸੀਂ ਹਿਰਦੇ ਵਿੱਚ ਵਸਾਈ ਹੈ। ਜਿੱਦਣ ਅਸੀਂ ਬਾਬੇ ਨਾਨਕ ਦੀ ਬਾਣੀ ਨੂੰ ਪ੍ਰੇਮ ਨਾਲ ਪੜ੍ਹਾਂਗੇ, ਪ੍ਰੇਮ ਨਾਲ ਸੁਣਾਂਗੇ ਤੇ ਹਿਰਦੇ ਵਿੱਚ ਵਸਾਵਾਂਗੇ, ਉਦਣ ਗੁਰੂ ਨਾਨਕ ਸਾਹਿਬ ਸਾਡੇ ਤੇ ਬੇਅੰਤ ਵਡਿਆਈਆਂ ਕਰਨਗੇ, ਬੇਅੰਤ ਵਡਿਆਈਆਂ ਸਾਡੀ ਝੋਲੀ ਵਿੱਚ ਪਾਉਣਗੇ। ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਸਿੱਧ ਲੋਕੋ, ਗਾਵੀਐ, ਸੁਣੀਐ, ਮਨ ਰਖੀਐ ਭਾਉ। ਜੇ ਉਹਨੂੰ ਗਾਉਣਾ ਹੈ, ਜੇ ਉਹਨੂੰ ਸੁਣਨਾ ਹੈ ਤੇ ਮਨ ਵਿੱਚ ਭਾਉ ਪ੍ਰੇਮ ਕਰਨਾ ਹੈ, ਮਨ ਵਿੱਚ ਭਾਉ ਰੱਖਣਾ ਹੈ, ਪ੍ਰੇਮ ਰੱਖਣਾ ਹੈ। ਤੇ ਜਦੋਂ ਅਸੀਂ ਭਾਉ ਪ੍ਰੇਮ ਕਰਾਂਗੇ, ਫਿਰ ਕੀ ਹੋਵੇਗਾ? ਦੁੱਖ ਪਰਹਰ ਸੁਖ ਘਰ ਲੈ ਜਾਏ। ਫਿਰ ਲਾਭ ਇਹ ਹੋਵੇਗਾ, ਭਾਵਨਾ ਦੇ ਨਾਲ ਬਾਣੀ ਪੜ੍ਹਨ ਦਾ, ਭਾਵਨਾ ਦੇ ਨਾਲ ਸੁਣਨ ਦਾ ਤੇ ਹਿਰਦੇ ਵਿੱਚ ਵਸਾਉਣ ਦਾ ਲਾਭ ਕੀ ਹੋਏਗਾ? ਸਾਰੇ ਦੁੱਖਾਂ ਦਾ ਨਾਸ ਹੋ ਜਾਏਗਾ। ਗੁਰੂ ਪਿਆਰਿਓ, ਮਹਾਰਾਜ ਕਹਿੰਦੇ ਨੇ ਸਾਰੇ ਦੁੱਖਾਂ ਦਾ ਨਾਸ ਹੋ ਜਾਏਗਾ। ਦੁੱਖ ਪਰਹਰ ਸੁਖ ਘਰ ਲੈ ਜਾਏ, ਤੇ ਸੁੱਖ ਜਿਹੜੇ ਨੇ ਉਹਨਾਂ ਦੇ ਘਰ ਵਿੱਚ ਵਾਸਾ ਹੋ ਜਾਏ। ਸੁੱਖਾਂ ਦਾ ਘਰ ਕਿਹੜਾ? ਸੱਚਖੰਡ। ਫਿਰ ਉਹਦਾ ਸੱਚਖੰਡ ਦੇ ਵਿੱਚ ਵਾਸਾ ਹੋ ਜਾਂਦਾ ਜਿਹੜਾ ਭਾਵਨਾ ਦੇ ਨਾਲ ਬਾਣੀ ਨੂੰ ਸੁਣਦਾ ਪੜ੍ਹਦਾ ਹੈ। ਬਾਣੀ ਉਹਨੂੰ ਸੱਚਖੰਡ ਲੈ ਜਾਂਦੀ ਆ। ਗੁਰੂ ਪਿਆਰਿਓ, ਕਿਵੇਂ ਲੈ ਜਾਂਦੀ ਆ? ਜਿਵੇਂ ਅਨਲ ਪੰਛੀ ਜਿਹੜਾ ਨਾ, ਉਹ ਆਕਾਸ਼ ਵਿੱਚ ਰਹਿੰਦਾ ਹੈ। ਦਸਵੇਂ ਪਾਤਸ਼ਾਹ ਨੇ ਵੀ ਉਹਦਾ ਜ਼ਿਕਰ ਕੀਤਾ ਹੈ। ਅਨਲ ਪੰਛੀ ਆਕਾਸ਼ ਵਿੱਚ ਰਹਿੰਦਾ, ਧਰਤੀ ਤੇ ਨਹੀਂ ਆਉਂਦਾ। ਆਕਾਸ਼ ਵਿੱਚ ਹੀ ਆਂਡਾ ਦਿੰਦਾ ਹੈ ਤੇ ਜਦੋਂ ਆਂਡਾ ਧਰਤੀ ਵੱਲ ਨੂੰ ਡਿੱਗਦਾ ਹੈ ਤੇ ਉਹਦੇ ਵਿੱਚੋਂ ਬੱਚਾ ਨਿਕਲਦਾ ਹੈ। ਬੱਚਾ ਜਿਹੜਾ ਫਿਰ ਤਾਂਹ ਚੜ੍ਹ ਜਾਂਦਾ ਹੈ ਆਕਾਸ਼ ਵੱਲ ਨੂੰ। ਆਪਣੇ ਗੁਰੂ ਪਿਆਰਿਓ, ਅਨਲ ਪੰਛੀ ਕੋਲ ਚਲਾ ਜਾਂਦਾ ਹੈ। ਉਹ ਧਰਤੀ ਤੇ ਨਹੀਂ ਆਉਂਦਾ ਕਦੇ ਵੀ ਪੰਛੀ। ਉਹਦਾ ਬੱਚਾ ਵੀ ਆਂਡੇ ਵਿੱਚੋਂ ਨਿਕਲ ਕੇ ਫਿਰ ਤਾਂਹ ਉਡਾਰੀ ਮਾਰ ਜਾਂਦਾ ਹੈ। ਤੇ ਕਹਿੰਦੇ ਜੇ ਕਿਤੇ ਅਨਲ ਪੰਛੀ ਦਾ ਖੰਭ ਜਿਹੜਾ ਹੈ ਉਹ ਤੀਰ ਨੂੰ ਲਗਾ ਦਈਏ ਤੇ ਤੀਰ ਨੂੰ ਹਵਾ ਵਿੱਚ ਛੱਡ ਦਈਏ ਤੇ ਤੀਰ ਮੁੜ ਕੇ ਧਰਤੀ ਤੇ ਨਹੀਂ ਆਉਂਦਾ। ਕਦੇ ਗੁਰੂ ਕਲਗੀਧਰ ਪਾਤਸ਼ਾਹ ਉਹਨਾਂ ਦੇ ਚਰਨਾਂ ਵਿੱਚ ਨਾਰਦ ਮੁਨੀ ਆਇਆ, ਉਹਨੇ ਅਨਲ ਪੰਛੀ ਦੇ ਖੰਭ ਭੇਟਾ ਕੀਤੇ ਤੇ ਮਹਾਰਾਜ ਨੂੰ ਇਹ ਗੁਰੂ ਪਿਆਰਿਓ ਭੇਟਾ ਅਰਪਣ ਕੀਤੀ, ਮਹਾਰਾਜ ਨੇ ਪ੍ਰਵਾਨ ਕੀਤੀ। ਸੱਚੇ ਪਾਤਸ਼ਾਹ ਸਿੰਘਾਂ ਨੂੰ ਕਹਿੰਦੇ ਨੇ, ਭਾਈ ਇਹ ਖੰਭ ਜਿਹੜੇ ਨੇ ਤੀਰਾਂ ਨੂੰ ਜੜਾ ਕੇ ਲਿਆਓ। ਕਾਰੀਗਰ ਦੇ ਕੋਲ ਲੈ ਕੇ ਗਏ, ਉਹ ਅਨਲ ਪੰਛੀ ਦੇ ਜਿਹੜੇ ਪੰਖ ਸਨ, ਖੰਭ ਸਨ, ਤੀਰਾਂ ਨਾਲ ਜੜਾ ਦਿੱਤੇ ਗਏ। ਫਿਰ ਸਤਿਗੁਰੂ ਕਹਿੰਦੇ ਨੇ, ਭਾਈ ਅਸੀਂ ਇਹ ਤੀਰ ਛੱਡਣੇ ਨੇ। ਸਾਰੀ ਸੰਗਤ ਨੂੰ ਕਹਿੰਦੇ ਆ ਕਿ ਅਸੀਂ ਤੀਰ ਛੱਡਾਂਗੇ, ਜਿੱਥੇ ਜਾ ਕੇ ਡਿੱਗਣਗੇ ਤੁਸੀਂ ਲੱਭ ਕੇ ਲਿਆਉਣੇ, ਫੜ ਕੇ ਲਿਆਉਣੇ ਨੇ।
ਗੁਰੂ ਪਿਆਰਿਓ, ਸਿੰਘ ਜਿਹੜੇ ਸਨ, ਸੰਗਤਾਂ ਜਿਹੜੀਆਂ ਦੂਰ ਦੂਰ ਖੜ੍ਹ ਗਈਆਂ ਤੇ ਮਹਾਰਾਜ ਨੇ ਤੀਰ ਚਿੱਲੇ ਤੇ ਚੜ੍ਹਾਏ। ਜਦੋਂ ਸਰਰ ਕਰਦੇ ਤੀਰ ਛੱਡੇ, ਤੀਰ ਹਵਾ ਵਿੱਚ ਉੱਡੇ ਨੇ। ਸੰਗਤਾਂ ਤਾਂਹ ਵੱਲ ਨੂੰ ਵੇਖਦੀਆਂ ਨੇ, ਸਾਰੇ ਤੱਕਦੇ ਪਏ ਨੇ, ਪਰ ਤੀਰ ਪਰਤ ਕੇ ਧਰਤੀ ਤੇ ਨਹੀਂ ਆਏ। ਉਹ ਧਰਤੀ ਤੇ ਨਹੀਂ ਆਏ। ਗੁਰੂ ਪਿਆਰਿਓ, ਸਾਰੇ ਨਿਰਾਸੇ ਮੁੜ ਆਏ। ਮਹਾਰਾਜ, ਤੁਸਾਂ ਨੇ ਤੀਰ ਛੱਡੇ, ਤੁਸਾਂ ਨੇ ਕਿਹਾ ਵੀ ਅਸੀਂ ਤੀਰ ਛੱਡਾਂਗੇ, ਤੁਸੀਂ ਫੜ ਕੇ ਲਿਆਉਣੇ ਜਿੱਥੇ ਡਿੱਗਣਗੇ, ਪਰ ਸਤਿਗੁਰੂ, ਉਹ ਤਾਂ ਧਰਤੀ ਵੱਲ ਨੂੰ ਆਏ ਨਹੀਂ। ਮਹਾਰਾਜ, ਉਹ ਹੇਠਾਂ ਆਏ ਨਹੀਂ। ਸਤਿਗੁਰੂ ਕਹਿੰਦੇ, ਤੁਹਾਨੂੰ ਸਮਝਾਉਣਾ ਸੀ, ਤੁਸੀਂ ਕਿਹਾ ਸੀ ਬਾਣੀ ਪੜ੍ਹਨ ਦਾ ਲਾਭ ਕੀ ਆ, ਬਾਣੀ ਸੁਣਨ ਦਾ ਲਾਭ ਕੀ ਆ। ਸਤਿਗੁਰੂ ਕਹਿੰਦੇ, ਹੇਠਾਂ ਤਾਂ ਨਹੀਂ ਆਏ ਕਿਉਂਕਿ ਇਹਨਾਂ ਦੇ ਨਾਲ ਅਨਲ ਪੰਛੀ ਦੇ ਖੰਭ ਜੁੜ ਗਏ ਸਨ। ਇਸ ਕਰਕੇ ਜਿਸ ਤੀਰ ਨਾਲ ਅਨਲ ਪੰਛੀ ਦੇ ਖੰਭ ਜੁੜ ਜਾਣ, ਫਿਰ ਖੰਭ ਉਸ ਦੇਸ਼ ਵੱਲ ਨੂੰ ਲੈ ਜਾਂਦੇ ਨੇ ਜਿੱਥੇ ਉਹ ਰਹਿੰਦੇ। ਉਹ ਲੈ ਗਏ ਨੇ ਤਾਂ। ਇਸ ਵਾਸਤੇ ਉਹਨਾਂ ਦੇ ਜਿਹੜੇ ਖੰਭ ਨੇ, ਜਿਹੜੀ ਚੀਜ਼ ਉਹਨਾਂ ਖੰਭਾਂ ਦੇ ਨਾਲ ਜੁੜ ਜਾਏ, ਉਹ ਤਾਂਹ ਲੈ ਜਾਂਦੇ ਨੇ, ਆਕਾਸ਼ ਵਿੱਚ ਲੈ ਜਾਂਦੇ ਨੇ। ਇਸੇ ਤਰੀਕੇ ਨਾਲ ਬਾਣੀ ਤੇ ਬਾਣਾ ਜਿਹੜਾ ਹੈ ਸਿੱਖ ਲਈ ਪੰਖ ਨੇ, ਪੰਖ ਨੇ, ਯਾਦ ਰੱਖਣਾ, ਖੰਭ ਨੇ ਸਿੱਖ ਦਾ। ਸਿੱਖ ਲਈ ਬਾਣੀ ਬਾਣਾ ਪੰਖ ਪਛਾਣੋ, ਗੁਰ ਕਾ ਸਿੱਖ ਪੰਛੀ ਜਾਣੋ। ਗੁਰੂ ਪਿਆਰਿਓ, ਗੁਰੂ ਕਾ ਸਿੱਖ ਹੈ ਪੰਛੀ। ਤੇ ਬਾਣੀ ਤੇ ਬਾਣਾ ਜਿਹੜਾ ਹੈ, ਇਹ ਮਹਾਰਾਜ ਨੇ ਕਿਉਂ ਦਿੱਤਾ ਸਿੱਖ ਨੂੰ? ਇਹ ਖੰਭ ਨੇ ਸਿੱਖ ਲਈ, ਇਹ ਸਿੰਘ ਲਈ ਖੰਭ ਨੇ। ਜਿਹਦੇ ਕੋਲ ਇਹ ਖੰਭ ਨੇ, ਬਾਣੀ ਤੇ ਬਾਣਾ, ਉਹ ਜਦੋਂ ਬਾਣੀ ਪੜ੍ਹੇਗਾ ਤੇ ਬਾਣੀ ਜਿਹੜੀ ਨਿਰੰਕਾਰ ਦੇ ਦੇਸ਼ ਲੈ ਜਾਏਗੀ, ਦੇਸ਼। ਜਿਹੜਾ ਇਸ ਬਾਣੀ ਨਾਲ ਪਿਆਰ ਕਰੇਗਾ ਨਾ, ਬਾਣੀ ਫਿਰ ਉਸ ਦੇਸ਼ ਲੈ ਜਾਏਗੀ ਜਿਸ ਦੇਸ਼ ਵਿੱਚੋਂ ਬਾਣੀ ਆਈ ਆ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਇਹ ਧੁਰ ਤੋਂ ਆਈ ਆ ਤੇ ਧੁਰ ਵੱਲ ਨੂੰ ਹੀ ਲੈ ਜਾਏਗੀ, ਸੱਚਖੰਡ ਦੇ ਵਿੱਚ ਵਾਸਾ ਕਰਾ ਦੇਗੀ। ਇਸ ਵਾਸਤੇ ਮਹਾਰਾਜ ਕਹਿੰਦੇ, ਸਿੰਘੋ, ਬਾਣੀ ਪੜ੍ਹੋ, ਜਿਹੜਾ ਬਾਣੀ ਨਾਲ ਜੁੜ ਜਾਏਗਾ, ਫਿਰ ਬਾਣੀ ਉਹਨੂੰ ਨਿਰੰਕਾਰ ਦੇ ਦੇਸ਼ ਲੈ ਜਾਏਗੀ। ਇਸ ਵਾਸਤੇ ਪਿਆਰਿਓ, ਬਾਣੀ ਪੜ੍ਹਨ ਦਾ ਤੇ ਸੁਣਨ ਦਾ ਇਹ ਮਹਾਤਮ ਹੈ ਕਿ ਮਹਾਰਾਜ ਕਹਿੰਦੇ, ਦੁੱਖਾਂ ਦਾ ਨਾਸ ਹੋ ਜਾਏਗਾ ਤੇ ਸੁੱਖਾਂ ਦੇ ਘਰ ਵਿੱਚ ਵਾਸਾ ਹੋ ਜਾਏਗਾ, ਆਪਣੇ ਦੇਸ਼ ਲੈ ਜਾਏਗੀ ਬਾਣੀ।